ਨਵਾਬ ਮਲਖਈਅਨ ਕੋ ਪੁੱਛਿਓ, ਸਿੰਘ ਰਿਜ਼ਕ ਕਹਾਂ ਤੇ ਖਾਹੇ। ਜ਼ਕਰੀਆ ਖਾਂ ਪੁੱਛਦਾ ਵੀ ਮੈਂ ਤੇ ਸਿੰਘਾਂ ਦੇ ਘਰ ਉਜਾੜ ਕੇ ਰੱਖ ਦਿੱਤੇ, ਜੇਕਰ ਸਿੰਘਾਂ ਦੀਆਂ ਘਰ ਵਾਲੀਆਂ ਸੀ ਉਹਨਾਂ ਨੂੰ ਉਜਾੜ ਕੇ ਰੱਖ ਦਿੱਤਾ। ਸਿੰਘ ਗੁਰਦੁਆਰਿਆਂ ਦੇ ਵਿੱਚੋਂ ਪੈਸਾ ਉਗਰਾਉਂਦੇ ਸੀ, ਉਹ ਵੀ ਬੰਦ ਕਰ ਦਿੱਤਾ। ਸਿੰਘ ਕਿਰਤ ਕਰਦੇ ਸੀ, ਕਿਰਤ ਵੀ ਬੰਦ ਕਰ ਦਿੱਤੀ ਹੈ। ਸਿੰਘ ਦਿਹਾੜੀਆਂ ਕਰਦੇ ਸੀ, ਉਹ ਵੀ ਕੁਝ ਬੰਦ ਕਰ ਦਿੱਤਾ। ਨਵਾਬ ਮਲਖਈਅਨ ਕੋ ਪੁੱਛਿਓ, ਸਿੰਘ ਰਿਜ਼ਕ ਕਹਾਂ ਤੇ ਖਾਏ। ਤੇ ਨਾ ਉਗਰਾਹੀ ਕਰ ਸਕਦੇ ਹੈ, ਪਰ ਫਿਰ ਵੀ ਜੰਗਲਾਂ ਦੇ ਵਿੱਚ ਸਿੰਘ ਪਲੀ ਜਾ ਰਹੇ ਹੈ। ਤੇ ਤਾਕਤ ਵੀ ਇੰਨੀ ਹੈ, ਕੱਲਾ ਕੱਲਾ ਸਿੰਘ ਸਵਾ ਸਵਾ ਲੱਖ ਦੇ ਬਰਾਬਰ ਹੈ। ਕਿਹੜੀ ਤਾਕਤ ਹੈ ਇਹਨਾਂ ਦੇ ਕੋਲ, ਕਿਹੜਾ ਬਲ ਹੈ ਇਹਨਾਂ ਦੇ ਕੋਲ? ਜ਼ਕਰੀਆ ਖਾਨ ਆਪਣੇ ਮੁਖਬਰਾਂ ਦੇ ਕੋਲੋਂ, ਚੁਗਲਖੋਰਾਂ ਦੇ ਕੋਲੋਂ ਪੁੱਛਦਾ ਹੈ। ਸਰਦਾਰ ਰਤਨ ਸਿੰਘ ਭੰਗੂ ਜੀ ਫਿਰ ਲਿਖਦੇ ਆ, ਕਹਿੰਦੇ ਉੱਥੇ ਫਿਰ ਇੱਕ ਦੁਸ਼ਟ ਬੋਲਿਆ, ਤਬ ਤਬ ਦੁਸ਼ਟ ਇੱਕ ਬੋਲਿਆ, ਨਹਿ ਭੂਖੇ ਸਿੰਘ ਮਰਾਹੇ, ਇਸੀ ਦੇਸ਼ ਮੈਂ ਸਿੱਖ ਰਹਿ, ਉਨ ਦੇ ਕੇ ਪੀਛੇ ਖਾਹੇ। ਕਹਿੰਦੇ ਇੱਥੇ ਹੀ ਕੋਈ, ਕਹਿੰਦੇ ਇਸ ਤਰ੍ਹਾਂ ਦੇ ਸਿੰਘ ਵੀ ਹੋ ਸਕਦੇ ਆ ਇਸ ਦੇਸ਼ ਦੇ ਵਿੱਚ। ਫਿਰ ਹਰ ਭਗਤ ਨਿਰੰਜਨੀਆਂ ਬੋਲਦਾ ਹੈ। ਹਰ ਭਗਤ ਨਿਰੰਜਨੀਆਂ ਉਸ ਦੁਸ਼ਟ ਦਾ ਨਾਮ ਹੈ, ਜੰਡਿਆਲਾ ਗੁਰੂ ਦਾ ਰਹਿਣ ਵਾਲਾ। ਕਹਿੰਦਾ ਇਸੀ ਦੇਸ਼ ਮੈਂ ਸਿੱਖ ਹੈ, ਉਨ ਦੇ ਕੇ ਪੀਛੇ ਖਾਏ। ਵੀ ਇੱਥੇ ਹੀ ਉਹ ਸਿੱਖ ਮੌਜੂਦ ਹੈ ਜਿਹੜੇ ਜੰਗਲਾਂ ਦੇ ਵਿੱਚ ਜਾ ਕੇ ਸਿੰਘਾਂ ਨੂੰ ਰਿਜ਼ਕ, ਸਿੰਘਾਂ ਨੂੰ ਰੋਟੀ ਦੇ ਕੇ ਆਉਂਦੇ ਹੈ। ਤੇ ਨਵਾਬ ਦੇ ਮਨ ਦੇ ਵਿੱਚ ਬੜਾ ਗੁੱਸਾ ਆਇਆ ਕਿ ਇਸ ਤਰ੍ਹਾਂ ਦੇ ਸਿੰਘ ਕਿਹੜੇ ਹੈ। ਮਾਫ ਕਰਨਾ, ਜੇਕਰ ਚੁਗਲਖੋਰ ਮੁਖਬਰ ਉਸ ਸਮੇਂ ਵੀ ਮੌਜੂਦ ਸਨ ਨਾ ਹਰ ਭਗਤ ਨਿਰੰਜਨੀਏ, ਤੇ ਹਰ ਭਗਤ ਨਿਰੰਜਨੀਏ ਅੱਜ ਵੀ ਬਹੁਤ ਹੈ। ਅੱਜ ਘਾਟਾ ਨਹੀਂ ਹਰ ਭਗਤ ਨਿਰੰਜਨੀਆਂ ਦਾ। ਅੱਜ ਵੀ ਜੇਕਰ ਸਾਨੂੰ ਤੇ ਸਾਡੀ ਕੌਮ ਨੂੰ ਕਿਸੇ ਨੇ ਮਾਰਿਆ ਤਾਂ ਸਾਡੇ ਆਪਣਿਆਂ ਨੇ ਮਾਰਿਆ, ਸਾਡੇ ਆਪਣਿਆਂ ਨੇ ਗਦਾਰੀਆਂ ਕੀਤੀਆਂ। ਹਰ ਭਗਤ ਨਿਰੰਜਨੀਆਂ ਕਿਸੇ ਸਮੇਂ ਇਹਦਾ ਪਰਿਵਾਰ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀ, ਪਰ ਜਦੋਂ ਗਦਾਰੀਆਂ ਕੀਤੀਆਂ, ਕਦੇ ਭਾਈ ਤਾਰੂ ਸਿੰਘ ਇਹਨੇ ਫਿਰ ਦੱਸਿਆ, ਸਾਰਾ ਅਤਾ ਪਤਾ ਦੱਸਦਾ ਹੈ।
ਫਿਰ ਇਹ ਵੀ ਦੱਸਿਆ ਵੀ ਘਰ ਦੇ ਵਿੱਚ ਜੀ ਕਿੰਨੇ ਹੈ। ਇਹ ਵੀ ਦੱਸਿਆ ਵੀ ਭਾਈ ਤਾਰੂ ਸਿੰਘ ਰਹਿੰਦਾ ਕਿੱਥੇ ਹੈ। ਇਹ ਵੀ ਦੱਸਿਆ ਵੀ ਭਾਈ ਤਾਰੂ ਸਿੰਘ ਕਰਦਾ ਕੀ ਹੈ। ਮਾਝੇ ਮੈਂ ਬਸਤ ਹੈ ਭਲੇ ਸੋ ਊਲੇ ਗਾਂਵ, ਊਲੇ ਪਿੰਡ ਮੇ ਹਲ ਵਾਹੀ, ਵੀ ਭਾਈ ਤਾਰੂ ਸਿੰਘ ਹਲ ਵਾਹ ਕੇ ਗੁਜ਼ਾਰਾ ਕਰਦਾ ਹੈ। ਹੈ ਉਸਕੇ ਭੈਣ ਅਰ ਮਾਈ, ਉਹਦੀ ਇੱਕ ਭੈਣ ਵੀ ਹੈ ਤੇ ਉਹਦੀ ਇੱਕ ਮਾਂ ਘਰ ਦੇ ਵਿੱਚ ਰਹਿੰਦੀ ਹੈ। ਭਾਈ ਤਾਰੂ ਸਿੰਘ ਜੀ ਬਾਰੇ ਦੱਸਦਾ ਹੈ। ਹੈ ਉਨਕੀ ਭੈਣ ਅਰ ਮਾਈ, ਪੀਸ ਕੂਟ ਕੈ ਕਰੈ ਕਮਾਈ, ਵੀ ਆਟਾ ਪੀਂਹਦੇ ਆ ਤੇ ਜਾ ਕੇ ਜੰਗਲਾਂ ਦੇ ਵਿੱਚ ਸਿੰਘਾਂ ਨੂੰ ਦੇ ਆਉਂਦੇ ਆ। ਪੀਸ ਕੂਟ ਕੈ ਕਰੈ ਕਮਾਈ। ਗੁਰ ਆਪਣੇ ਕਾ ਸ਼ਬਦ ਗਵਾਵੇ, ਆਪਣੇ ਗੁਰੂ ਦਾ ਸ਼ਬਦ ਪੜ੍ਹਦੇ ਆ। ਗੰਗਾ ਜਮਨਾ ਨਿਕਟ ਨਾ ਜਾਵੇ, ਆਪਣੇ ਗੁਰ ਕੀ ਛੱਪੜੀ ਨਾਵੇ। ਵੇਖੋ, ਭਾਵੇਂ ਸਾਡਾ ਦੁਸ਼ਮਣ ਹੈ, ਭਾਵੇਂ ਚੁਗਲਖੋਰ ਹੈ, ਭਾਈ ਤਾਰੂ ਸਿੰਘ ਜੀ ਨੂੰ ਸ਼ਹੀਦ ਕਰਵਾਉਣਾ ਚਾਹੁੰਦਾ ਹੈ ਹਰ ਭਗਤ ਨਿਰੰਜਨੀਆ, ਤੇ ਸ਼ਹੀਦ ਕਰਵਾਉਣ ਬਾਰੇ ਜਾਂ ਜਿਹੜੀ ਸੂਹ ਦੱਸ ਰਿਹਾ ਨਾ, ਉਹਦੇ ਵਿੱਚ ਵੀ ਸਾਡੀ ਗੁਰਮਤਿ ਹੈ, ਗੁਰੂ ਦੀ ਸਿੱਖਿਆ ਹੈ।